ਗੁਰੂ ਰੂਪ ਗੁਰ ਸੰਗਤ ਜੀ, ਆਪਾਂ ਬਾਜਾਂ ਵਾਲੇ ਤਾਜਾਂ ਵਾਲੇ ਸੋਢੀ ਸੁਲਤਾਨ ਪਾਤਸ਼ਾਹ ਦਾ ਬਖਸ਼ਿਸ਼ ਕੀਤਾ ਹੋਇਆ ਜੈਕਾਰਾ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਕਿਸੇ ਦੇ ਅੱਗੇ ਨਹੀਂ ਝੁਕਣ ਵਾਲੇ, ਹੱਬੀ ਖਾਨਾਂ ਨੂੰ ਇਹ ਝੁਕਾ ਲੈਂਦੇ। ਜਿਹੜਾ ਕਿਸੇ ਦੀ ਮੰਨਦਾ ਗੱਲ ਹੈ ਨਹੀਂ, ਫੜ ਕੇ ਖੰਡੇ ਨੂੰ ਇਹ ਮਨਾ ਲੈਂਦੇ।
ਮਨਾ ਲੈਂਦੇ,
ਗੁਰੂ ਗ੍ਰੰਥ ਨੂੰ ਟੇਕ ਕੇ ਸਿੰਘ ਮੱਥਾ ਫਤਿਹ ਜੰਗ ਦੇ ਵਿੱਚ ਵੀ ਪਾ ਲੈਂਦੇ।
ਪਾ ਲੈਂਦੇ,
ਨਿਰੰਜਨ ਸਿੰਘ ਨੇ ਲਿਖੀਆਂ ਸੱਚ ਗੱਲਾਂ, ਝੰਡੇ ਖਾਲਸਾ ਪੰਥ ਦੇ ਝੁਲਾ ਲੈਂਦੇ, ਝੰਡੇ ਖਾਲਸਾ ਪੰਥ ਦੇ ਝੁਲਾ ਲੈਂਦੇ।
ਚਲਾ ਲੈਂਦੇ।
ਸੁਣੋ ਜੀ, ਇਸ ਤਰ੍ਹਾਂ ਕਵਿਤਾ ਖਾਲਸਾ ਰਾਜ ਦੀ ਇਉਂ ਬਿਆਨ ਕੀਤੀ ਜਾ ਰਹੀ ਹੈ।
ਬਾਜਾਂ ਵਾਲੇ ਦਾ ਹੁਕਮ ਨਹੀਂ ਟੱਲਣਾ, ਹੋ ਜੋ ਸਹਿਮਤ ਸਰੋਤੋ ਸਾਡੀ ਗੱਲ ਨਾ। ਕਾਹਲੀ ਕਰਿਓ ਨਾ ਧੀਰੇ ਧੀਰੇ ਚੱਲਣਾ, ਇੱਕ ਮੁੱਠ ਹੋ ਕੇ ਕਰੋ ਅਰਦਾਸ ਰਲ ਕੇ, ਜਿਹੜਾ ਅੱਜ ਦਿਨ ਆਇਆ ਆਉਣਾ ਨਹੀਂ ਭੁੱਲ ਕੇ।
ਉਹ ਕੋਈ ਸਿੰਘਾਂ ਨੂੰ ਬਣਾ ਕੇ ਬੰਦੀ ਡੱਕੂਣਾ, ਹੱਥ ਫੜ ਲਾਂਗੇ ਅੱਗੇ ਹੱਥ ਚੱਕੂਣਾ। ਕੋਈ ਖਾਲਸੇ ਦੇ ਵੱਲ ਮਾੜਾ ਤੱਕੂਣਾ, ਫੌਜਾਂ ਲੈ ਕੇ ਆਪ ਚੱਲ ਕੇ ਹਜੂਰ ਆਊਗਾ। ਰਾਜ ਖਾਲਸੇ, ਰਾਜ ਖਾਲਸੇ ਦਾ ਜੱਗ ਤੇ ਜ਼ਰੂਰ ਆਊਗਾ।
ਹੋ ਇੱਕੋ ਛੱਤ ਥੱਲੇ ਹੋਊ ਇਨਸਾਫ ਜੀ, ਕੋਈ ਬੋਲੂ ਨਹੀਂ ਸਿੰਘਾਂ ਦੇ ਖਿਲਾਫ ਜੀ। ਸਜ਼ਾ ਬਣਦੀ ਮਿਲੂਗੀ ਉਹਨੂੰ ਹਾਫ ਜੀ। ਅਕਾਲੀ ਫੂਲਾ ਸਿੰਘ ਜੈਸਾ ਚੱਕੂ ਤਲਵਾਰ ਨੂੰ, ਨਹੀਂ ਕਰੂਗਾ ਗਰੀਬਾਂ ਉੱਤੇ ਕਦੇ ਵਾਰ ਨੂੰ।
ਉਹ ਪੂਰੀ ਜਨਤਾ ਨੂੰ ਹੱਕ ਏ ਦਵਾਊਗਾ, ਕੌੜਾ ਝਾਕਦੇ ਵਿਰੋਧੀ ਖੂੰਜੇ ਲਾਊਗਾ। ਖੱਬੀ ਖਾਨਾ ਤਾਈਂ ਰੋਡ ਤੇ ਭਜਾਊਗਾ, ਸਜ਼ਾ ਦਿਓ ਜੀ ਦਾ ਸਾਹਮਣੇ ਕਸੂਰ ਆਊਗਾ। ਰਾਜ ਖਾਲਸੇ ਦਾ ਜੱਗ ਤੇ ਜ਼ਰੂਰ ਆਊਗਾ।
ਉਹ ਮਹਾਰਾਜਾ ਰਣਜੀਤ ਸਿੰਘ ਰਾਜਾ ਸੀ, ਰਾਹ ਛੱਡ ਦਿੰਦਾ ਉਸ ਨੂੰ ਖਵਾਜਾ ਸੀ। ਖਾਣਾ ਫੌਜਾਂ ਨੂੰ ਛਕਾਉਂਦਾ ਉਹ ਤਾਂ ਤਾਜ਼ਾ ਸੀ। ਲੋਕ ਉਡੀਕਦੇ ਆ ਅੱਜ ਫੇਰ ਉਸ ਰਾਜ ਨੂੰ। ਬਾਜਾਂ ਵਾਲਿਆ, ਬਾਜਾਂ ਵਾਲਿਆ ਪਧਾਰ ਹੱਥ ਲੈ ਕੇ ਬਾਜ ਨੂੰ।
ਉਹ ਕੱਢੋ ਜੇਲ੍ਹ ਵਿੱਚੋਂ ਅੰਮ੍ਰਿਤਪਾਲ ਨੂੰ, ਇਸ ਸਿੰਘਾਂ ਦੇ ਗੁਰੂ ਜੀ ਰੱਖੋ ਖਿਆਲ ਨੂੰ। ਲਾ ਲਓ ਸੀਨੇ ਨਾਲ ਆਪਣੇ ਜੀ ਵਾਲ ਨੂੰ, ਫਿਰ ਸਾਰਿਆਂ ਦੇ ਚਿਹਰਿਆਂ ਤੇ ਨੂਰ ਆਊਗਾ। ਰਾਜ ਖਾਲਸੇ, ਰਾਜ ਖਾਲਸੇ ਦਾ ਜੱਗ ਤੇ ਜ਼ਰੂਰ ਆਊਗਾ।
ਉਹ ਦੂਜਾ ਅੰਮ੍ਰਿਤਪਾਲ ਮੈਰੋ ਸਿੰਘ ਓ, ਪਤਾ ਸਾਰਿਆਂ ਨੂੰ ਸਜਿਆ ਨਹਿੰਗਿਓ। ਜਿਹੜਾ ਮੰਨਦਾ ਨੀ ਕੱਢ ਦਿੰਦਾ ਵੈਂਗਿਓ। ਚੰਗੇ ਬੰਦਿਆਂ ਨੂੰ ਹੈ ਨੀ ਇੱਥੇ ਲੋਕ ਜਰਦੇ, ਬਾਜਾਂ ਵਾਲਿਆ ਤੂੰ ਪੰਥ ਉੱਤੇ ਮਿਹਰ ਕਰ ਦੇ।
ਉਹ ਹਰੀ ਸਿੰਘ ਜੈਸੇ ਤਣੇ ਦਲੇਰ ਜੀ ਆ, ਆਜੇ ਨਲੂਆ ਜਹਾਨ ਉੱਤੇ ਫੇਰ ਜੀ ਆ। ਉਹਦੇ ਜੈਸਾ ਕਿਹੜਾ ਜੰਗ ਦਾ ਪਲੇਰ ਜੀ। ਮਾਫ ਕਰ ਦੂਗਾ ਮੰਨ ਕੇ ਕਸੂਰ ਆਊਗਾ। ਰਾਜ ਖਾਲਸੇ, ਰਾਜ ਖਾਲਸੇ ਦਾ ਜੱਗ ਤੇ ਜ਼ਰੂਰ ਆਊਗਾ।
ਸੌ ਸਾਖੀ ਵਾਲਾ ਲੇਖ ਹੋਣਾ ਪੂਰਾ ਜੀ, ਉਠੋ ਪੂਰੇ ਸੰਸਾਰ ਵਿੱਚੋਂ ਸੂਰਾ ਜੀ, ਕਰੂ ਜ਼ਾਲਮਾਂ ਦਾ ਉਹ ਤਾਂ ਚੂਰਾ ਚੂਰਾ ਜੀ। ਆਊ ਦੱਖਣ ਚੋਂ ਮਰਦ ਦਲੇਰ ਖਾਲਸਾ, ਹੱਕ ਬਣਦੇ ਦਵਾਊ ਆ ਕੇ ਫੇਰ ਖਾਲਸਾ।
ਉਹ ਹੱਥ ਬੰਨ ਕੇ ਨਿਰੰਜਣ ਪੁਕਾਰਦਾ, ਬੈਠਾ ਰਾਜ ਡੀਕੇ ਸਿੰਘ ਸਰਦਾਰ ਦਾ।
ਕਦੋਂ ਮਿਲੂਗਾ ਸਬੂਤ ਸਾਨੂੰ ਪਿਆਰ ਦਾ?
ਜੱਗਾ ਤੀਰਥ ਵੀ ਸਾਹਮਣੇ ਮਸ਼ਹੂਰ ਆਊਗਾ। ਰਾਜ ਖਾਲਸਾ, ਰਾਜ ਖਾਲਸੇ ਦਾ ਜੱਗ ਤੇ ਜ਼ਰੂਰ ਆਊਗਾ। ਰਾਜ ਖਾਲਸੇ ਦਾ ਜੱਗ ਤੇ ਜ਼ਰੂਰ ਆਊਗਾ। ਰਾਜ ਖਾਲਸੇ ਦਾ ਜੱਗ ਤੇ ਜ਼ਰੂਰ ਆਊਗਾ। ਰਾਜ ਖਾਲਸੇ ਦਾ ਜੱਗ ਤੇ ਜ਼ਰੂਰ ਆਊਗਾ।